ਵਾਹਿਗੁਰੂ ਜੀ ਕੀ ਫਤਿਹ। YouTube channel ਦੇਖ ਰਹੇ ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਬਹੁਤ ਵੀਰਾਂ ਦੀ ਡਿਮਾਂਡ ਤੇ ਅਮ੍ਰਿੰਤਸਰ ਸ਼ਾਹੀ ਪੱਗ ਦੀ ਵੀਡੀਓ ਹੈ ਜੋ ਇਹ ਲੈ ਕੇ ਆਏ ਹਾਂ। ਆਪ ਜੀ ਨੇ ਪਹਿਲਾ ਲੜ ਦੇਖ ਰਿਹਾ ਜੀ ਕਿ ਕਿਸ ਤਰ੍ਹਾਂ ਸਿਰ ਦੇ ਸੈਂਟਰ ਵਿੱਚੋਂ ਲਿਆਇਆ ਗਿਆ ਤੇ ਅੱਧੀ ਅੱਖ ਅੱਧੀ ਗੱਲ੍ਹ ਢੱਕ ਕੇ ਉਸ ਨੂੰ ਲਗਾ ਦਿੱਤਾ ਗਿਆ। ਇਹ ਪੱਗ ਬੰਨ੍ਹਣ ਦੇ ਵਿੱਚ ਜਿਨ੍ਹਾਂ ਵੀਰਾਂ ਨੂੰ ਬਹੁਤ ਸਾਰੀ ਪ੍ਰੋਬਲਮ ਕ੍ਰੀਏਟ ਹੋ ਰਹੀ ਸੀਗੀ, ਉਹ ਅੱਜ ਜਿਹੜੀ ਪ੍ਰੋਬਲਮ ਆ ਉਹ ਦੂਰ ਕਰਨ ਦੇ ਲਈ ਕਿ ਇੱਕ ਪੇਚ ਦੇ ਵਿੱਚੋਂ ਦੋ ਪੇਚ ਨੇ ਜਿਹੜੇ ਉਹ ਕਿਸ ਤਰ੍ਹਾਂ ਬਣਾਏ ਜਾਂਦੇ ਹਨ, ਉਹ ਪ੍ਰੋਬਲਮ ਆ ਜੋ ਉਸ ਨੂੰ ਦੂਰ ਕਰਨ ਦੇ ਲਈ ਅਸੀਂ ਇਹ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਦੋ ਲੜ ਬਣਾਉਣ ਦਾ ਤਰੀਕਾ ਬਹੁਤ ਸਿੰਪਲ ਦਿਖਾਇਆ ਗਿਆ ਜੀ। ਜਿਸ ਤਰ੍ਹਾਂ ਆਪ ਜੀ ਸੈਮੀ ਪਟਿਆਲਾ ਪੱਗ ਬੰਨ੍ਹਦੇ ਹੋ, ਉਸੇ ਤਰ੍ਹਾਂ ਹੀ ਇਸ ਦੀ ਸ਼ੇਪ ਆ ਜੋ ਰੱਖਣੀ ਹੈ। ਤੇ ਇਹ ਦੋ ਜਿਹੜੇ ਲੜ ਨੇ ਬਣਾਉਣ ਦਾ ਤਰੀਕਾ ਬਹੁਤ ਸਿੰਪਲ ਆ। ਜਿਸ ਤਰ੍ਹਾਂ ਵੀਡੀਓ ਦੇ ਵਿੱਚ ਪਹਿਲਾਂ ਵੀਰ ਨੇ ਦਿਖਾਇਆ ਆਪ ਜੀ ਨੂੰ ਕਿ ਉਂਗਲੀ ਦੀ ਸਹਾਇਤਾ ਦੇ ਨਾਲ ਜਿਹੜਾ ਲੜ ਦੇ ਵਿੱਚ ਡੋਂਗਾ ਉਹ ਪਾ ਕੇ ਉਹ ਕੱਪੜਾ ਅੱਗੇ ਨੂੰ ਲਿਆਇਆ ਗਿਆ ਤੇ ਉਸ ਨੂੰ ਥੱਲਿਓਂ ਜਿਹੜਾ ਪੂਣੀ ਦਾ ਅੱਧਾ ਕੱਪੜਾ ਰਹਿ ਚੁੱਕਿਆ ਸੀਗਾ ਉਹਨੂੰ ਵੀ ਫੋਲਡ ਕਰਕੇ ਇਕੱਠਾ ਕਰਕੇ ਉਸ ਲੜ ਨੂੰ ਲਗਾ ਦਿੱਤਾ ਗਿਆ, ਬਹੁਤ ਹੀ ਸਿੰਪਲ ਤਰੀਕੇ ਦੇ ਨਾਲ। ਉਸ ਤੋਂ ਬਾਅਦ ਦੇ ਵਿੱਚ ਬਾਜ ਦੀ ਸਹਾਇਤਾ ਦੇ ਨਾਲ ਉਸ ਲੜ ਦੇ ਵਿੱਚ ਪੂਰੀ ਚੰਗੀ ਤਰ੍ਹਾਂ ਦੇ ਨਾਲ ਸਫਾਈ ਕੀਤੀ ਗਈ ਆ। ਉਸ ਤੋਂ ਅਗਲਾ ਲੜ ਆ ਜੋ ਜਿਸ ਤਰ੍ਹਾਂ ਆਪਾਂ ਪਟਿਆਲਾ ਸ਼ਾਹੀ ਪੱਗ ਆ ਜੋ ਬੰਨ੍ਹਦੇ ਹਾਂ, ਉਹ ਉਸੇ ਤਰ੍ਹਾਂ ਹੀ ਲੈ ਕੇ ਆਉਣਾ ਹੈ। ਜਿਹੜਾ ਇੱਕ ਲੜ ਦੇ ਦੋ ਲੜ ਬਣਾਉਣੇ ਨੇ ਉਹਦਾ ਤਰੀਕਾ ਸੇਮ ਉਹੀ ਰੱਖਣਾ। ਉਂਗਲੀ ਅੰਗੂਠੇ ਦੀ ਸਹਾਇਤਾ ਦੇ ਨਾਲ ਉਹ ਜਿਹੜਾ ਲੜ ਆ ਆਪਾਂ ਨੇ ਬਣਾ ਲੈਣਾ। ਜਿਸ ਤਰ੍ਹਾਂ ਆਪ ਜੀ ਦੇਖ ਰਹੇ ਹੋ ਕਿ ਅੰਗੂਠੇ ਦੀ ਸਹਾਇਤਾ ਦੇ ਨਾਲ ਉਹ ਇੱਕ ਹੋਰ ਲੜ ਆ ਜੋ ਉਹ ਬਣਾਇਆ ਜਾ ਰਿਹਾ। ਉਸ ਤੋਂ ਬਾਅਦ ਦੇ ਵਿੱਚ ਬਾਜ ਦੀ ਸਹਾਇਤਾ ਨਾਲ ਉਸ ਲੜ ਦੇ ਵਿੱਚ ਸਫਾਈ ਕੀਤੀ ਜਾ ਰਹੀ ਆ, ਜਿਸ ਤਰ੍ਹਾਂ ਆਪ ਜੀ ਦੇਖ ਰਹੇ ਹੋ ਵੀਡੀਓ ਦੇ ਵਿੱਚ। ਇਸ ਪੱਗ ਦੀ ਵੀਰੇ ਜਿਹੜੀ ਸ਼ੇਪ ਆ ਉਹ ਸੈਮੀ ਪਟਿਆਲਾ ਸ਼ੇਪ ਹੈ। ਤੇ ਬਾਕੀ ਵੀਰੇ ਸਾਨੂੰ ਤੁਹਾਡੇ ਲਾਈਕ, ਕਮੈਂਟ, ਸ਼ੇਅਰ ਔਰ ਸਬਸਕ੍ਰਾਈਬ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਕਿਰਪਾ ਕਰਕੇ ਜਿਹੜੇ ਵੀਰ ਨਵੇਂ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਕਰਨ ਤੇ ਵੀਡੀਓ ਅਗਰ ਪਸੰਦ ਆਉਂਦੀ ਹੈ ਆਪ ਜੀ ਨੂੰ ਉਹਨੂੰ ਲਾਈਕ ਕਰਨ, ਸ਼ੇਅਰ ਕਰਨ, ਕਮੈਂਟ ਕਰਨ। ਉਸ ਤੋਂ ਬਾਅਦ ਦੇ ਵਿੱਚ ਅਗਲਾ ਲੜ ਆ ਜੋ ਉਸੇ ਤਰ੍ਹਾਂ ਹੀ ਲਗਾਉਣਾ, ਪਹਿਲੇ ਲੜ ਤੋਂ ਥੋੜ੍ਹਾ ਜਿਹਾ ਨੀਵਾਂ ਰੱਖ ਕੇ ਲਗਾ ਦੇਣਾ।
ਉਂਗਲੀਆਂ ਦੀ ਸਹਾਇਤਾ ਦੇ ਨਾਲ ਇਸ ਲੜ ਨੂੰ ਉੱਪਰੋਂ ਆ ਜੋ ਗੋਲ ਕਰ ਲੈਣਾ ਤੇ ਤਰੀਕਾ ਉਹੀ ਹੈ ਜੀ ਦੋ ਲੜ ਬਣਾਉਣ ਦਾ। ਅੰਗੂਠੇ ਦੀ ਸਹਾਇਤਾ ਦੇ ਨਾਲ ਲੜ ਦੇ ਵਿੱਚ ਡੂੰਘਾ ਜਿਹੜਾ ਕੱਪੜਾ ਉੱਪਰੋਂ ਖਿੱਚਿਆ ਜਾ ਰਿਹਾ ਤੇ ਇਸ ਨੂੰ ਬਹੁਤ ਜ਼ਿਆਦਾ ਡੂੰਘਾ ਕੀਤਾ ਜਾ ਰਿਹਾ ਤਾਂ ਜੋ ਇਹ ਇਸ ਦੀ ਮੋਟਾਈ ਆ ਥੋੜ੍ਹੀ ਜਿਹੀ ਜ਼ਿਆਦਾ ਹੋ ਜਾਵੇ। ਤੇ ਬਾਕੀ ਜਿਹੜਾ ਥੱਲੇ ਕੱਪੜਾ ਰਹਿ ਗਿਆ ਆ ਉਸ ਨੂੰ ਵੀ ਆਪਾਂ ਅੰਗੂਠੇ ਦੀ ਸਹਾਇਤਾ ਨਾਲ ਫੋਲਡ ਕਰਕੇ ਲਗਾ ਦਿੱਤਾ। ਇਸ ਪੱਗ ਨੂੰ ਬੰਨ੍ਹਣ ਦਾ ਤਰੀਕਾ ਬਹੁਤ ਹੀ ਆਸਾਨ ਆਪ ਜੀ ਨੂੰ ਦੱਸਿਆ ਜਾ ਰਿਹਾ। ਬਾਜ ਦੀ ਸਹਾਇਤਾ ਨਾਲ ਵਿੱਚ ਪੇਚਾਂ ਨੂੰ ਮੋਟੇ ਕਰ ਦੇਣਾ ਜੀ ਤੇ ਜਿਹੜੀ ਨੋਕ ਤੋਂ ਪੇਚਾਂ ਦੇ ਵਿੱਚ ਜਿਹੜਾ ਡਿਸਟੈਂਸ ਆ ਉਹ ਆਪ ਜੀ ਨੇ ਦੇਖ ਹੀ ਲਿਆ ਆ ਕਿ ਪੂਰਾ ਘੱਟ ਆ ਤੇ ਪਿੱਛੇ ਆ ਕੇ ਜਿਹੜਾ ਪੇਚਾਂ ਦਾ ਡਿਸਟੈਂਸ ਆ ਉਹ ਵੱਧ ਆ। ਇਸ ਤਰ੍ਹਾਂ ਆਪ ਜੀ ਨੇ ਇਹ ਲੜ ਆ ਜੋ ਲਗਾ ਰਿਹਾ ਜੀ। ਤੇ ਨੋਕ ਤੋਂ ਜਿਹੜੀ ਨੋਕ ਬਣਾਈ ਆ ਆਪਾਂ ਨੇ ਉਹਨੂੰ ਅੰਗੂਠੇ ਦੀ ਸਹਾਇਤਾ ਨਾਲ ਘੁੱਟ ਦੇਣਾ। ਉਸ ਤੋਂ ਬਾਅਦ ਦੇ ਵਿੱਚ ਅਗਲਾ ਲੜ ਪਿੱਛੋਂ ਘੁੱਟ ਕੇ ਲਗਾ ਦੇਣਾ। ਇਹ ਲੜ ਜਿਸ ਤਰ੍ਹਾਂ ਆਪਾਂ ਪਟਿਆਲਾ ਸ਼ਾਹੀ ਪੱਗ ਦੇ ਲੜ ਲਗਾਉਂਦੇ ਆ, ਇੱਧਰਲੇ ਲੜ ਉਸੇ ਤਰ੍ਹਾਂ ਹੀ ਲਗਾਉਣੇ ਨੇ ਤੇ ਦੂਸਰੇ ਲੜ ਨੇ ਜੋ ਉਹਨਾਂ ਦੇ ਆਪਾਂ ਇੱਕ ਲੜ ਦੇ ਦੋ ਲੜ ਬਣਾਉਣੇ ਨੇ ਆਪਾਂ, ਜਿਸ ਨੂੰ ਅਮ੍ਰਿੰਤਸਰ ਸ਼ਾਹੀ ਪੱਗ ਜਿਹੜੀ ਆ ਕਹਿ ਦਿੰਦੇ ਆ। ਫੇਰ ਉਹੀ ਤਰੀਕਾ ਆਪਾਂ ਵਰਤਾਂਗੇ। ਅੰਗੂਠੇ ਦੀ ਸਹਾਇਤਾ ਦੇ ਨਾਲ ਜਿਹੜਾ ਕੱਪੜਾ ਉਹ ਖਿੱਚ ਲੈਣਾ ਤੇ ਉਹਦੇ ਵਿੱਚ ਡੂੰਘਾ ਜੋ ਆਪਾਂ ਪਾ ਲੈਣਾ, ਡੂੰਘਾਈ ਕਰ ਦੇਣੀ ਆ ਉਹਦੇ ਵਿੱਚ ਤਾਂ ਜੋ ਇੱਕ ਲੜ ਦਾ ਦੂਸਰੇ ਲੜ ਦੇ ਵਿੱਚ ਆ ਜਾਵੇ। ਤੇ ਬਾਕੀ ਜਿਹੜਾ ਥੱਲੇ ਕੱਪੜਾ ਰਹਿ ਚੁੱਕਿਆ ਉਹਨੂੰ ਵੀ ਅੰਗੂਠੇ ਦੇ ਨਾਲ ਆਪਾਂ ਅੰਦਰ ਨੂੰ ਫੋਲਡ ਕਰ ਦਿੱਤਾ। ਇਸ ਤਰ੍ਹਾਂ ਜੋ ਇੱਕ ਲੜ ਦੇ ਦੋ ਲੜ ਨੇ ਉਹ ਬਣ ਚੁੱਕੇ ਨੇ। ਚੰਗੀ ਤਰ੍ਹਾਂ ਬਾਜ ਦੇ ਨਾਲ ਸਫਾਈ ਕਰ ਲੈਣੀ ਆ। ਤੇ ਇੱਕ ਗੱਲ ਆ ਜੋ ਇਹ ਜਿਹੜਾ ਆਪਾਂ ਲੜ ਲਗਾਇਆ ਇਹਦਾ ਜਿਹੜਾ ਪਤਲਾ ਪਾਸਾ ਪੂਣੀ ਦਾ ਉਹ ਹੇਠਲੇ ਪਾਸੇ ਵੱਲ ਰੱਖਿਆ ਗਿਆ ਤੇ ਮੋਟਾ ਪਾਸਾ ਉਹ ਉੱਪਰਲੇ ਪਾਸੇ ਵੱਲ ਰੱਖਿਆ ਗਿਆ। ਇਸ ਗੱਲ ਦਾ ਖਾਸ ਧਿਆਨ ਰੱਖ ਲਿਆ ਜਾਵੇ।
ਪੱਗ ਦੀ ਸ਼ੇਪ ਹੈ ਜੋ ਉਹ ਸੈਮੀ ਪਟਿਆਲਾ ਦੀ ਹੈ ਜੀ। ਨੋਕ ਤੋਂ ਅੰਗੂਠੇ ਦੀ ਸਹਾਇਤਾ ਨਾਲ ਉਹਨੂੰ ਘੁੱਟ ਦੇਣਾ। ਉਸ ਤੋਂ ਬਾਅਦ ਦੇ ਵਿੱਚ ਜੋ ਅਗਲਾ ਲੜ ਆ ਉਹ ਲਗਾ ਦੇਣਾ ਪਿੱਛੋਂ ਘੁੱਟ ਕੇ। ਜਿਹੜਾ ਆਪਾਂ ਪਹਿਲਾ ਲੜ ਲਗਾਇਆ ਸੀਗਾ ਉਹ ਤੋਂ ਥੋੜ੍ਹਾ ਜਿਹਾ ਨੀਵਾਂ ਰੱਖ ਕੇ ਇਸ ਲੜ ਨੂੰ ਲਗਾ ਦੇਣਾ। ਉੱਪਰੋਂ ਉਂਗਲੀਆਂ ਦੀ ਸਹਾਇਤਾ ਦੇ ਨਾਲ ਇਸ ਲੜ ਨੂੰ ਗੋਲ ਕਰ ਦੇਣਾ। ਤੇ ਇਹ ਲੜ ਦੇ ਵਿੱਚ ਆਪਾਂ ਡਬਲ ਲੜ ਜੇ ਆਪ ਜੀ ਬਣਾਉਣਾ ਚਾਹੁੰਦੇ ਹੋ ਤਾਂ ਬਣਾ ਸਕਦੇ ਹੋ, ਬਟ ਇਸ ਲੜ ਦੇ ਵਿੱਚ ਅਸੀਂ ਡਬਲ ਲੜ ਇੱਕ ਦੇ ਦੋ ਲੜ ਨੇ ਜਿਹੜੇ ਉਹ ਨਹੀਂ ਬਣਾਏ, ਇਹ ਲੜ ਸਿੰਗਲ ਹੀ ਲਗਾ ਦਿੱਤਾ ਗਿਆ ਜੀ।
ਸਤਨਾਮ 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 ਜੀ, ਵਾਹਿਗੁਰੂ
ਤੇ ਇਹ ਲੜ ਆ ਜੋ ਆਪਾਂ ਸਿੰਪਲ ਪਟਿਆਲਾ ਸ਼ਾਹੀ ਪੱਗ ਆ ਜੋ ਜਿਹਦੇ ਵਿੱਚ ਆਪਾਂ ਇਹ ਲੜ ਲਗਾਉਂਦੇ ਹਾਂ, ਇਸ ਲੜ ਨੂੰ ਉਸੇ ਤਰ੍ਹਾਂ ਹੀ ਲਗਾ ਦੇਣਾ ਜੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਉਸੇ ਤਰ੍ਹਾਂ ਲਗਾ ਕੇ ਜਿਹੜਾ ਆਪਾਂ ਹੁਣ ਲਾਸਟ ਲੜ ਆ ਉਹ ਵੀ ਲਗਾਵਾਂਗੇ। ਪਹਿਲਾਂ ਪੱਗ ਦੇ ਵਿੱਚ ਸਫਾਈ ਆ ਜੋ ਬਾਜ ਦੀ ਸਹਾਇਤਾ ਨਾਲ ਉਹ ਕਰ ਲਈਏ।
ਵਾਹਿਗੁਰੂ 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 ਜੀ। ਸਤਨਾਮ ਸਤਨਾਮ।
ਬਾਜ ਦੇ ਨਾਲ ਚੰਗੀ ਤਰ੍ਹਾਂ ਇਸ ਦੀ ਸੈਟਿੰਗ ਹੈ ਜੋ ਕਰ ਲੈਣੀ ਹੈ। ਪੇਚਾਂ ਦੇ ਵਿੱਚ ਜਿਹੜਾ ਡਿਸਟੈਂਸ ਆ ਉਹ ਘਟਾ ਦੇਣਾ ਤੇ ਜੇ ਕੋਈ ਪੇਚ ਪਤਲਾ ਰਹਿ ਚੁੱਕਿਆ ਆ ਉਸ ਨੂੰ ਵੀ ਆਪਾਂ ਬਾਜ ਦੀ ਸਹਾਇਤਾ ਨਾਲ ਮੋਟਾ ਕਰ ਸਕਦੇ ਹਾਂ। ਜਿਸ ਤਰ੍ਹਾਂ ਵੀਡੀਓ ਦੇ ਵਿੱਚ ਦਿਖਾਇਆ ਜਾ ਰਿਹਾ ਕਿ ਜਿਹੜਾ ਵੀਰ ਪੱਗ ਬੰਨ੍ਹ ਰਿਹਾ, ਬਹੁਤ ਸੋਹਣੀ ਸੁੰਦਰ dastaar ਹੈ ਜੋ ਵੀਰ ਨੇ ਸਜਾਈ ਆ, ਆਪ ਜੀ ਦੇਖ ਹੀ ਰਹੇ ਹੋਵੋਗੇ। ਬਾਜ ਦੀ ਸਤ੍ਹਾ ਨਾਲ ਪੇਚਾਂ ਨੂੰ ਮੋਟੇ ਕਰ ਦੇਣਾ ਹੈ।
ਸਤਨਾਮ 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 ਜੀ, ਵਾਹਿਗੁਰੂ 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 ਜੀ।
ਚੰਗੀ ਤਰ੍ਹਾਂ ਇਹਨਾਂ ਦੇ ਵਿੱਚ ਸਫਾਈ ਹੈ ਜੋ ਕਰ ਲੈਣੀ ਆ।
ਸਤਨਾਮ ਸਤਨਾਮ
ਜਿਹੜਾ ਬਾਜ ਆ ਵੀਰੇ ਉਹ ਆਪ ਜੀ ਨੇ ਪੂਰਾ ਪਿੱਛੇ ਤੱਕ ਮਾਰਨਾ ਜੀ, ਤਾਂ ਜੋ ਪੇਚ ਦੀ ਜੋ ਸਫਾਈ ਆ ਉਹ ਪਿੱਛੇ ਤੱਕ ਹੋ ਜਾਵੇ।
ਸਤਨਾਮ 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 ਜੀ।
ਦੂਸਰੀ ਸਾਈਡ ਜਿਹੜੇ ਲੜ ਲਗਾਏ ਨੇ ਉਹਨਾਂ ਦੇ ਵਿੱਚ ਵੀ ਬਾਜ ਆਪਾਂ ਫੇਰ ਸਕਦੇ ਹਾਂ, ਤਾਂ ਜੋ ਉਹਨਾਂ ਦੇ ਵਿੱਚ ਵੀ ਪੂਰੀ ਚੰਗੀ ਤਰ੍ਹਾਂ ਸਫਾਈ ਆ ਜੋ ਹੋ ਜਾਵੇ।
ਸਤਨਾਮ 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 ਜੀ, ਵਾਹਿਗੁਰੂ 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 ਜੀ।
ਉਸ ਤੋਂ ਬਾਅਦ ਦੇ ਵਿੱਚ ਜਿਹੜਾ ਆਪਾਂ ਲਾਸਟ ਲੜ ਉਹ ਲਗਾਉਣਾ ਜੀ। ਇਸ ਦੇ ਵਿੱਚ ਬਹੁਤ ਹੀ ਇਹ ਸਿੰਪਲ ਤਰੀਕਾ, ਇਸ ਨੂੰ ਜਿਹੜੀ ਪੂਣੀ ਆ ਉਹ ਖੋਲ੍ਹ ਲੈਣੀ ਹੈ ਚੰਗੀ ਤਰੀਕੇ ਨਾਲ ਤੇ ਖੋਲ੍ਹ ਕੇ ਜਿਸ ਤਰ੍ਹਾਂ ਵੀਰ ਨੇ ਇਹ ਲੜ ਲਗਾਇਆ, ਆਪ ਜੀ ਉਸੇ ਤਰੀਕੇ ਨਾਲ ਲਗਾ ਸਕਦੇ ਹੋ।
ਵਾਹਿਗੁਰੂ ਵਾਹਿਗੁਰੂ ਜੀ। ਸਤਨਾਮ ਸਤਨਾਮ
ਇਸ ਵਿੱਚ ਸਫਾਈ ਕਰ ਲੈਣੀ ਹੈ, ਜਿਸ ਤਰ੍ਹਾਂ ਵੀਰ ਨੇ ਪੂਰੇ ਲੜ ਦੇ ਵਿੱਚ ਸਫਾਈ ਆ ਜੋ ਕਰ ਲਈ ਆ।
ਵਾਹਿਗੁਰੂ ਜੀ। ਸਤਨਾਮ
ਇਸ ਨੂੰ ਉੱਪਰੋਂ ਵੀ ਬਾਜ ਦੀ ਸਹਾਇਤਾ ਨਾਲ ਉੱਪਰ ਜਿਹੜੇ ਵੱਟ ਬਣੇ ਹੋਏ ਸੀਗੇ ਉਹ ਵੀ ਵੀਰ ਨੇ ਬਾਜ ਦੀ ਸਹਾਇਤਾ ਨਾਲ ਕੱਢ ਦਿੱਤੇ ਨੇ।
ਵਾਹਿਗੁਰੂ ਜੀ।
ਇਹ ਜੋ ਵੀਰ ਨੇ ਜਿਸ ਤਰ੍ਹਾਂ ਮੋੜ ਕੇ ਲੜ ਲਗਾਇਆ, ਆਪ ਜੀ ਨੇ ਦੇਖਿਆ ਹੈ ਕਿ ਪੱਗ ਪੈਨ ਦੀ ਵਰਤੋਂ ਜੋ ਬਾਅਦ ਦੇ ਵਿੱਚ ਕੀਤੀ ਗਈ ਹੈ, ਮੋੜਨ ਤੋਂ ਬਾਅਦ ਕੀਤੀ ਗਈ ਹੈ। ਆਪ ਜੀ ਇਸ ਤਰ੍ਹਾਂ ਵੀ ਜੋ ਪੱਗ ਪੈਨ ਦੀ ਵਰਤੋਂ ਆ ਉਹ ਆਪ ਜੀ ਕਰ ਸਕਦੇ ਆ। ਇੱਕ ਵਾਰੀ ਫੇਰ ਆਪ ਜੀ ਨੂੰ ਦਿਖਾਇਆ ਜਾ ਰਿਹਾ
ਸਤਨਾਮ ਸਤਨਾਮ ਜੀ।
ਪੱਗ ਪੈਨ ਦੀ ਵਰਤੋਂ ਆ ਜੋ ਉਹ ਆਪਾਂ ਕਿਸ ਤਰ੍ਹਾਂ ਬਾਅਦ ਦੇ ਵਿੱਚ ਜਿਹੜੇ ਵੀਰ ਕਰਦੇ ਨੇ ਉਹ ਕਿਸ ਤਰ੍ਹਾਂ ਕਰਨੀ ਆ। ਵੀਰ ਨੇ ਹੁਣ ਪੱਗ ਪੈਨ ਜੋ ਲਗਾ ਦਿੱਤਾ ਗਿਆ।
ਸਤਨਾਮ ਜੀ। ਵਾਹਿਗੁਰੂ।
ਤੇ ਇਸ ਤਰ੍ਹਾਂ ਆਪਾਂ ਜਿਹੜਾ ਲਾਸਟ ਲੜ ਆ ਉਹ ਲਗਾ ਦੇਣਾ, ਬਾਕੀ ਜੋ ਕੱਪੜਾ ਰਹਿ ਜਾਂਦਾ ਉਸ ਨੂੰ ਵਿੱਚ ਦੇ ਦੇਣਾ ਸਾਈਡਾਂ ਦੇ ਵਿੱਚ।
ਵਾਹਿਗੁਰੂ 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 ਜੀ।
ਉਸ ਤੋਂ ਬਾਅਦ ਦੇ ਵਿੱਚ ਜਿਹੜਾ ਆਪਾਂ ਸਿਰ ਢੱਕਣਾ ਜਿਹੜਾ ਪਹਿਲਾਂ ਲੜ ਲਗਾਇਆ ਸੀਗਾ ਉਸ ਨੂੰ ਖਿੱਚ ਲੈਣਾ, ਜਿਹੜਾ ਉੱਪਰ ਰਹਿ ਗਿਆ ਉਹਨੂੰ ਇੱਕ ਤਰੀਕੇ ਦੇ ਨਾਲ ਵਿਛਾ ਦੇਣਾ ਸਿਰ ਦੇ ਉੱਪਰ, ਜਿਸ ਤਰ੍ਹਾਂ ਵੀਰ ਨੇ ਵਿਛਾਇਆ।
ਸਤਨਾਮ
ਉਸ ਤੋਂ ਬਾਅਦ ਉਹਨੂੰ ਖਿੱਚ ਦੇਣਾ।
ਸਤਨਾਮ ਜੀ। ਵਾਹਿਗੁਰੂ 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 ਜੀ।
ਤੇ ਸਾਈਡਾਂ ਤੋਂ ਅੰਦਰ ਜਿਹੜਾ ਕੱਪੜਾ ਰਹਿ ਗਿਆ ਉਹਨੂੰ ਅੰਦਰ ਕਰ ਦੇਣਾ ਚੰਗੀ ਤਰ੍ਹਾਂ ਸਫਾਈ ਦੇ ਨਾਲ। ਉਹ ਜੋ ਲੜ ਉਹਨੂੰ ਅੰਦਰ ਨੂੰ ਸਾਈਡਾਂ ਦੇ ਵਿੱਚ ਚੰਗੀ ਤਰ੍ਹਾਂ ਦੇ ਦੇਣਾ ਬਾਜ ਦੀ ਸਹਾਇਤਾ ਦੇ ਨਾਲ। ਜੇਕਰ ਆਪ ਜੀ ਦਾ ਲਾਸਟ ਲੜ ਉਹ ਢਿੱਲਾ ਰਹਿ ਜਾਂਦਾ ਤਾਂ ਆਪ ਜੀ ਉੱਪਰ ਪੱਗ ਪੈਨ ਦੀ ਵਰਤੋਂ ਹੈ ਜੋ ਕਰ ਸਕਦੇ ਹੋ।
ਵਾਹਿਗੁਰੂ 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 ਜੀ।
ਇਸ ਤਰ੍ਹਾਂ ਆਪ ਜੀ ਨੇ ਜੋ ਸਿਰ ਆ ਉਹ ਢੱਕ ਦੇਣਾ।
ਸਤਨਾਮ ਜੀ।
ਵਾਹਿਗੁਰੂ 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 ਜੀ।
ਬਾਜ ਦੀ ਸਹਾਇਤਾ ਨਾਲ ਸਫਾਈ ਕਰ ਲੈਣੀ ਹੈ। ਇਸ ਪੱਗ ਦੀ ਇੱਕ ਹੋਰ ਖਾਸੀਅਤ ਹੈ ਜੀ, ਕਈ ਵੀਰਾਂ ਤੋਂ ਜਿਹੜੇ ਲੜ ਨੇ ਉਹ ਤਿੱਖੇ ਜਾਂ ਆਪ ਜੀ 3D ਲੜ ਵੀ ਕਹਿ ਦਿੰਦੇ ਹੋ, ਉਹ ਨਹੀਂ ਹੁੰਦੇ, ਤਾਂ ਇਸ ਦੇ ਵਿੱਚ ਦਿਖਾਇਆ ਜਾ ਰਿਹਾ ਕਿ ਲੜ ਨੇ, ਜਿਹੜੇ ਲੜ ਨੇ ਉਹ 3D ਕਿਸ ਤਰ੍ਹਾਂ ਬਣਾਏ ਜਾ ਰਹੇ ਨੇ। ਜਿਸ ਤਰ੍ਹਾਂ ਵੀਰ ਉਂਗਲੀ ਤੇ ਅੰਗੂਠੇ ਦੀ ਸਹਾਇਤਾ ਨਾਲ ਪੇਚਾਂ ਨੂੰ ਘੁੱਟ ਰਿਹਾ ਤੇ ਘੁੱਟ ਕੇ ਉਹ ਜਿਹੜੇ ਲੜ ਨੇ 3D ਲੜ ਆਪ ਜੀ ਦੇ ਜਿਹੜੇ ਬਣ ਜਾਂਦੇ ਨੇ।
ਸਤਨਾਮ
ਇਹ 3D ਲੜ ਬਣਾਉਣ ਦਾ ਸਭ ਤੋਂ ਸੌਖਾ ਤਰੀਕਾ ਹੈ ਜੀ। ਕਈ ਵੀਰ ਬਾਜ ਦੀ ਸਹਾਇਤਾ ਨਾਲ ਵੀ 3D ਲੜ ਬਣਾ ਲੈਂਦੇ ਨੇ ਤੇ ਇਹ ਆ ਜੋ ਇਹ ਤਰੀਕਾ ਬਹੁਤ ਸਿੰਪਲ ਹੈ ਜੀ।
ਸਤਨਾਮ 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 ਜੀ।
ਤੇ ਇਸ ਤਰ੍ਹਾਂ ਜੋ ਆਪ ਜੀ ਦੇ 3D ਲੜ ਨੇ ਉਹ ਬਣ ਜਾਂਦੇ ਨੇ। ਬਾਕੀ ਵੀਰੇ ਚੈਨਲ ਨੂੰ ਸਬਸਕ੍ਰਾਈਬ, ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਹੋਰ ਜੇ ਆਪ ਜੀ ਬਹੁਤ ਛੇਤੀ ਵਿਊ ਕਰੋਗੇ, ਸ਼ੇਅਰ ਕਰੋਗੇ, ਕਮੈਂਟ ਕਰੋਗੇ, ਲਾਈਕ ਕਰੋਗੇ ਤਾਂ ਜਿਹੜੀ ਨਵੀਂ ਵੀਡੀਓ ਆ ਉਹ ਛੇਤੀ ਲੈ ਕੇ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। YouTube channel ਦੇਖ ਰਹੇ ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਬਹੁਤ ਵੀਰਾਂ ਦੀ ਡਿਮਾਂਡ ਤੇ ਅਮ੍ਰਿੰਤਸਰ ਸ਼ਾਹੀ ਪੱਗ ਦੀ ਵੀਡੀਓ ਹੈ ਜੋ ਇਹ ਲੈ ਕੇ ਆਏ ਆ। ਆਪ ਜੀ ਨੇ।